ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਦਿੱਲੀ ਦੇ ਲੁਟੇਰਿਆਂ ਨੂੰ ਪੰਜਾਬ ਚੋਂ ਵਾਪਸ ਭਜਾਓ, ਦਿੱਲੀ ਦੇ ਲੁਟੇਰਿਆਂ ਨੂੰ ਪੰਜਾਬ ਚੋਂ ਵਾਪਸ ਭਜਾਓ। ਦੇਖੋ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ ਸਾਡਾ ਟਰੈਕਟਰ ਮਾਰਚ ਆ, ਅਸੀਂ hoshiarpur ਤੱਕ ਜਾਵਾਂਗੇ ਤੇ ਜਿਹੜੇ ਸਾਡੇ ਇਲਾਕੇ ਦੇ ਪ੍ਰਭਾਵਿਤ ਪਿੰਡ ਆ, ਜਿੱਥੇ ਇਹ ਜ਼ਮੀਨ ਜਿਹੜੀ ਆ ਚਾਹੁੰਦੇ ਅਸੀਂ ਲੈਣੀ ਅਗਰਹਿਣ ਉਹਨੂੰ ਕਰ ਰਹੇ ਆ, ਉੱਥੇ ਵੀ ਅਸੀਂ ਜਾ ਕੇ ਅਸੀਂ ਰੈਲੀ ਕਰਾਂਗੇ। ਮਤਲਬ ਇਹ ਆ ਵੀ ਜਿਹੜੀ ਇਹ ਸਰਕਾਰ ਆਈ ਸੀ, ਲੋਕਾਂ ਨੇ ਸੋਚਿਆ ਸੀ ਵੀ ਇੱਥੇ ਲੰਮਾ ਟਾਈਮ ਕਾਂਗਰਸ ਰਾਜ ਕਰਦੀ ਰਹੀ ਆ, ਲੋਕਾਂ ਨੂੰ ਇਨਸਾਫ ਨਹੀਂ ਦੇ ਰਹੀ। ਅਕਾਲੀ ਆਏ, ਉਹ ਨਹੀਂ ਦੇ ਸਕੇ। ਉਹਨਾਂ ਨੇ ਨਵੀਂ ਪਾਰਟੀ ਚੁਣੀ ਸੀ ਕਿ ਅਸੀਂ ਨਵੀਂ ਪਾਰਟੀ ਜਿਹੜੀ ਉਹ ਇਹ ਕਰੂਗੀ, ਲੋਕਾਂ ਦਾ ਭਲਾ ਕਰੂ, ਪਰ ਇਹ ਲੋਕਾਂ ਦੇ ਘਰਾਂ ਦੇ ਉੱਤੇ ਤੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਸ਼ੁਰੂ ਕਰ ਲਏ ਇਸ ਇਸ ਸਰਕਾਰ ਨੇ। ਤੇ ਜਿਹਦੇ ਤੋਂ ਲੋਕ ਬਿਲਕੁਲ ਔਖੇ ਆ, ਬਿਲਕੁਲ ਨਾਰਾਜ਼ ਆ। ਜੇ ਤਾਂ ਕਿਸੇ ਸਰਕਾਰੀ ਕੰਮ ਲਈ ਉਹ ਜ਼ਮੀਨ ਚਾਹੀਦੀ ਹੋਵੇ, ਉਹਦੇ ਲਈ ਜੋ ਲੋਕੀ ਦੇਣ ਨੂੰ ਤਿਆਰ ਆ, ਕਿਤੇ ਹਵਾਈ ਅੱਡਾ ਬਣਨਾ ਹੋਵੇ, ਕੋਈ ਹੋਰ ਆ, ਕਿਉਂਕਿ ਭਾਜਪਾ ਇਹ ਸੋਚਦੀ ਆ ਕਿ ਪੰਜਾਬ ਆ ਇੱਕ ਇਹੋ ਜਿਹਾ ਜਿਹੜਾ ਚੇਤਨ ਸੂਬਾ, ਜਿਹੜਾ ਹਰ ਧੱਕੇ ਵਧੀਆ ਦੇ ਖਿਲਾਫ ਖੜਦਾ। ਜਦੋਂ ਵੀ ਕਿਤੇ ਉਹ ਸੋਚਦੇ ਜਿਹੜੀ ਅੰਦਰੋਂ ਗੱਲ ਉਹ ਜਿਹੜੀ ਆ, ਇਹ ਇਹ ਮੋਹਰੇ ਹੋ ਕੇ ਉਹਦਾ ਵਿਰੋਧ ਕਰਦਾ। ਇਹ ਭਾਜਪਾ ਦੇ ਆਗੂਆਂ ਨੇ ਅੰਦਰ ਮਿਲ ਕੇ ਇਹਨਾਂ ਰਾਹੀਂ ਇਹ ਪਾਲਿਸੀ ਜਿਹੜੀ ਆ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਆਗੂਆਂ ਜਿਹੜੇ ਹੁੰਦੇ, ਆਗੂ ਹੁੰਦੇ, ਉਹਨਾਂ ਦੇ ਵਿੱਚ ਕਮਜ਼ੋਰੀਆਂ ਹੁੰਦੀਆਂ। ਜਦੋਂ ਨੌਵਾਂ ਨਵੇਂ ਆਉਂਦੇ ਆ, ਕਰੋੜਾਂ ਰੁਪਈਏ ਖਰਚ ਕੇ ਆਉਂਦੇ ਤੇ ਮੁੜ ਕੇ ਉਹਨੂੰ ਡਬਲ ਕਰਦੇ ਆ। ਉਹ ਬ- ਬਿਲਕੁਲ ਬਰੀਕੀ ਨਾਲ ਬਾਤ ਕਰਦੇ, ਧਿਆਨ ਕਰਦੇ ਆ, ਤੇ ਉਹ ਜਦੋਂ ਦੇਖਦੇ ਤਾਂ ਫਿਰ ਉਹ ਕਹਿੰਦੇ ਵੀ ਜਾਂ ਤਾਂ ਜੇਲ੍ਹ ਚਲੋ, ਨਹੀਂ ਤਾਂ ਸਾਡੇ ਵਾਲੀ ਪਾਲਿਸੀ ਲਾਗੂ ਕਰੋ। ਇਹ ਆ ਇੱਥੇ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਲਈ ਆ ਰਹੀ ਆ। ਅਗਲੀ ਗੱਲ ਇਹ ਹੁਣ ਕਰੂ, ਅਗਲੀ ਕੀ ਕਰੂਗੀ?
ਇਹ ਲੋਕਾਂ ਦਾ ਵਿਰੋਧ ਦੇਖ ਕੇ ਇਹਨੂੰ ਬੰਦ ਕਰ ਦੂ, ਛੱਡ ਦਊ, ਤੇ ਅਗਲੀ ਵਾਰ ਇਹ ਕਹਿਣਗੇ ਵੀ ਨਾ, ਅਸੀਂ ਤਾਂ ਉਹ ਪਾਲਿਸੀ ਰੱਦ ਕਰਤੀ, ਛੱਡ ਦਿੱਤੀ। ਇਹਦੇ ਵਿੱਚੋਂ ਇਹ ਕਹਿਣਗੇ ਵੀ ਲੋਕਾਂ ਦੀ ਅਸੀਂ ਹਮਦਰਦੀ ਲੈ ਲਈਏ, ਅਗਲੀ ਵਾਰੀ ਚੋਣਾਂ ਨੂੰ ਫੇਰ ਅਸੀਂ ਮੁੜ ਕੇ ਆਈਏ ਮੋਹਰੇ। ਜੇ ਲੋਕ ਇਹ ਗਲਤੀ ਕਰਦੇ ਆ, ਅਗਲੀ ਵਾਰੀ ਇਹ ਸਰਕਾਰ ਨੂੰ ਬਣਾਉਣ ਲਈ ਤੁਰਦੇ ਆ, ਤੇ ਇਹ ਮਾਰੂ ਪਾਲਿਸੀ ਜਿਹੜੀ ਆ ਇਹ ਅਗਲੀ ਵਾਰੀ ਲਾਗੂ ਕੀਤੀ ਜਾਊਗੀ ਦੁਬਾਰਾ ਵੀ। ਮਤਲਬ ਇਹ ਹਾਲਤ ਆ। ਇਸ ਕਰਕੇ ਲੋਕਾਂ ਦਾ ਇੱਕੋ ਇੱਕ ਤਰੀਕਾ, ਇਕੱਠੇ ਹੋ ਕੇ ਲੜਨਾ ਧੱਕੇ ਤੇ ਵਧੀਕੀ ਦੇ ਖਿਲਾਫ। ਹੁਣ ਕਿਸਾਨਾਂ ਨੂੰ ਯੂਰੀਆ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੀ ਫਸਲ ਯੂਰੀਆ ਕਰਕੇ ਬਰਬਾਦ ਹੋ ਰਹੀ ਆ। ਲੋਕ ਜਿਹੜੇ ਦੁਕਾਨਾਂ ਵਾਲੇ ਨਾਲ ਪੰਜ ਪੰਜ ਸੱਤ ਸੱਤ ਬੋਰੇ ਹੋਰ ਚੀਜ਼ਾਂ ਜਿਹੜੀਆਂ ਦੇ ਰਹੇ ਆ, ਕਿਸਾਨਾਂ ਨੂੰ ਦੇ ਰਹੇ ਆ। ਮਤਲਬ ਪੰਜਾਬ ਦਾ ਕਿਸਾਨ ਪਰੇਸ਼ਾਨ ਕੀਤਾ ਇਹਨਾਂ ਨੇ, ਸਿਰਫ ਇਸ ਕਰਕੇ ਕਿ ਜਥੇਬੰਦ ਹੋ ਕੇ ਲੜ ਰਹੇ ਆ, ਇਕੱਠੇ ਹੋ ਕੇ ਦੀਆਂ ਵਧੀਕੀਆਂ ਖਿਲਾਫ ਲੜ ਰਹੇ ਆ, ਹੋਰ ਕੋਈ ਮਸਲਾ ਨਹੀਂ ਹੈਗਾ। ਇਸ ਕਰਕੇ ਅੱਜ ਸਾਡਾ ਜਿਹੜਾ ਝੰਡਾ ਮਾਰਚ ਆ ਇਸੇ ਹੀ ਪ੍ਰੋਗਰਾਮ ਦੇ ਤਹਿਤ ਆ। ਬਾਕੀ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਤੇ ਅਸੀਂ ਬਿਲਕੁਲ ਨਾਲ ਆ, ਤੇ ਉਹਨਾਂ ਦੀ ਹਰ ਮੰਗ ਦੇ ਉੱਤੇ ਅਸੀਂ ਨਾਲ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਜਿੰਨੀ ਦੇਰ ਇਕੱਠੇ ਹੋ ਕੇ ਨਹੀਂ ਕਰਾਂਗੇ ਉਨੀ ਦੇਰ ਸਾਡੀ ਜਿੱਤ ਨਹੀਂ ਹੋ ਸਕਣੀ। ਅੱਜ ਅਸੀਂ ਉਹਨਾਂ ਪਿੰਡਾਂ 'ਚ ਵੀ ਜਾਵਾਂਗੇ ਤੇ ਉੱਥੇ ਜਾ ਕੇ ਵੀ ਰੈਲੀ ਕਰਾਂਗੇ ਤੇ ਲੋਕਾਂ ਨੂੰ ਇੱਕ ਜਿਹੜਾ ਚੰਗਾ ਸੁਨੇਹਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।